Hi guys, हम हैं sultanpur से।
Hi guys. ਆ
आप बताओ कहाँ पर जाना चाहते हो?
ਇਹ ਪਿੰਡਾਂ 'ਚ ਹੀ ਰਹਿ ਗਿਆ ਇੱਦਾਂ ਦੀਆਂ ਚੀਜ਼ਾਂ।
Desi Mercedes.
Desi Mercedes, ਸਹੀ ਗੱਲ ਕਹੀ ਭਾਈ, ਕਹਿੰਦੇ ਦੇਸੀ Mercedes. ਆਹ ਦੇਖ ਲਓ, ਦੇਸੀ Mercedes ਖੜੀ ਆ। ਕਬੂਤਰ ਕਬੂਤਰ ਵਾਸਤੇ ਆ, ਪੰਛੀਆਂ ਵਾਸਤੇ ਆ, ਘਰ ਪਾਉਣ ਵਾਸਤੇ। ਅੱਜ ਕੱਲ੍ਹ ਇਹ ਪਹਿਰਾਵਾ ਬਹੁਤ ਘਟ ਗਿਆ, ਬਹੁਤ ਘਟਾਤਾ ਲੋਕਾਂ ਨੇ।
ਨਹੀਂ, ਆ ਸ਼ਹਿਰ ਦੇ ਵਿੱਚ ਪੁਰਾਣੇ ਬੰਦੇ ਸਾਰੇ ਚਾਦਰੇ ਬੰਨ੍ਹਦੇ।
ਅੱਛਾ ਅੱਛਾ ਅੱਛਾ, ਤੁਹਾਡੇ ਇੱਧਰ ਬੰਨ੍ਹਦੇ ਆ, ਠੀਕ ਆ ਠੀਕ ਆ।
ਸਾਡੀ ਵੀਡੀਓ ਨਹੀਂ ਆਉਣੀ ਚਾਹੀਦੀ YouTube ਤੇ।
ਆਉਣੀ ਨਹੀਂ ਚਾਹੀਦੀ, ਇਹ ਬਣਵਾਉਂਦੇ ਕਿ ਪਏ ਆ। ਅੱਜ ਅਸੀਂ ਘੁੰਮਦੇ ਪਏ ਆ sultanpur Lodhi, sultanpur Lodhi ਘੁੰਮਦੇ ਪਏ ਆ। ਦੇਖੋ ਸਾਨੂੰ ਇੱਕ ਵਾਹਨ ਦਿਖਿਆ, ਵਾਹਨ ਦੇਖੋ, ਦੇਖੋ ਇਹਨੂੰ ਕੀ ਕਹਿੰਦੇ ਆ, ਇਹ ਆ ghaduka. ਦੇਖੋ ਜਨਰੇਟਰ ਨਾਲ ਤਿਆਰ ਕੀਤਾ ਗਿਆ ghaduka, ਕੋਈ ਨੰਬਰ ਪਲੇਟ ਨਹੀਂ ਹੁੰਦੀ ਇਹਦੇ, ਕੁਛ ਨਹੀਂ। ਦੇਖ ਲਓ ਆਪ ਹੀ ਤਿਆਰ ਕੀਤਾ ਹੁੰਦਾ ਵਾ। ਆ ਇੱਥੇ ਉਹ ਜਿਹੜਾ ਇੰਜਨ ਨੋਰਮਲੀ ਲੱਗਦਾ ਵਾ ਖੇਤਾਂ ਖੂਤਾਂ ਨੂੰ ਪਾਣੀ ਦੇਣ ਵਾਲਾ ਜਾਂ ਜਿਹੜੇ ਰਸ ਦੇ ਵੇਲੇ ਨੂੰ ਇੰਜਨ ਲੱਗਦਾ, ਉਹੀ ਵਾਲਾ ਇੰਜਨ ਲਾਇਆ ਹੋਇਆ ਆ। ਪਿੱਛੇ ਟਾਇਰ ਲਾ ਕੇ ਆਹ ਚੀਜ਼ ਤਿਆਰ ਕੀਤੀ ਗਈ ਆ। ਦੇਖੋ ਇੱਦਾਂ ਦੇ ਵੀ ਪਿੰਡਾਂ ਦੇ ਵਿੱਚ ਵਾਹਨ ਤਿਆਰ ਹੁੰਦੇ ਆ। ਇਹ ਦੇਖ ਲਓ ghaduka ਆਪ ਹੀ ਤਿਆਰ ਕੀਤਾ ਗਿਆ ਆ। ਉੱਪਰ ਸਲੈਂਸਰ ਦੇਖ ਲਓ, ਉੱਪਰਲੇ ਪਾਸੇ ਲੱਗਾ ਹੋਇਆ, ਜਿੱਦਾਂ ਉੱਤੇ ਲੱਗਾ ਹੁੰਦਾ। ਇਹ ਕੀ ਕਹਿੰਦੇ ਇਹਨੂੰ?
ਗੁਰੂ ਕਾ।
ghaduka. ਤੂੰ ਚਲਾਉਂਦਾ ਵਾ? ਵਧੀਆ ਚੀਜ਼ ਬਣਾਈ ਆ।
ghaduka ਨਹੀਂ,
ਇਹ ਪਿੰਡਾਂ 'ਚ ਹੀ ਰਹਿ ਗਿਆ ਇੱਦਾਂ ਦੀਆਂ ਚੀਜ਼ਾਂ।
Desi Mercedes.
Desi Mercedes, ਸਹੀ ਗੱਲ ਕਹੀ ਭਾਈ, ਕਹਿੰਦੇ ਦੇਸੀ Mercedes. ਆਹ ਦੇਖ ਲਓ ਦੇਸੀ Mercedes ਖੜੀ ਆ, ਬਹੁਤ ਵਧੀਆ ਚੀਜ਼ ਬਣਾਈ ਆ। ਦੇਖੋ ਆਹ ਉੱਪਰੋਂ ਦੀ ਇੱਥੋਂ ਦੀ ਉਹ ਗੇਅਰ ਵੀ ਲੱਗਾ ਹੋਇਆ ਇੱਥੇ। ਦੇਖੋ ਆਹ ਇੱਧਰੋਂ ਦੀ ਆਹ ਗੇਅਰ ਲਗਾਇਆ, ਉਹ ਕਲੱਚ ਬ੍ਰੇਕਾਂ ਸਭ ਇੱਥੇ ਲੱਗਾ ਹੋਇਆ ਪੈਰਾਂ ਦੇ ਵਿੱਚ ਹੀ। ਆਹ ਗੇਅਰ ਪਤਾ ਨਹੀਂ ਇੱਧਰ ਨੂੰ ਘੁੰਮਦਾ ਕਿੱਧਰ ਨੂੰ ਘੁੰਮਦਾ। ਆਹ ਲੱਗਾ ਹੋਇਆ ਇੱਧਰ ਗੇਅਰ ਸਾਰਾ। ਆਹ ਦੇਖੋ ਦੇਸੀ Mercedes ਦੀ ਸੀਟ ਦੇਖੋ ਕਿੰਨੀ ਸ਼ਾਨਦਾਰ ਬਣੀ ਆ, ਸੋਲਿਡ ਸੋਲਿਡ ਗੱਡੀ ਆ ਪੂਰੀ ਐਨ। ਪਿੱਛੋਂ ਦੇਖੋ ਸਮਾਨ ਸਮੂਨ ਢੋਣ ਵਾਸਤੇ, ਨੰਬਰ ਪਲੇਟ ਕੋਈ ਨਹੀਂ ਹੁੰਦੀ ਆ। ਲਾਈਟਾਂ ਵੀ ਲਾਈਆਂ ਹੋਈਆਂ, ਦੇਖੋ ਲਾਈਟਾਂ ਟੁੱਟ ਗਈਆਂ ਹੋਈਆਂ, ਤਾਰਾਂ ਤੂਰਾਂ। ਇਹ ਆ ghaduka ਦੇਸੀ Mercedes, ਭਾਜੀ ਕਹਿੰਦੇ ਦੇਸੀ Mercedes ਆ। ਦੇਖ ਲਓ ਇਹ ਚੀਜ਼ਾਂ ਪਿੰਡਾਂ 'ਚ ਹੀ ਦਿਖਦੀਆਂ ਵਾ, ਆਪਣੇ ਸ਼ਹਿਰਾਂ ਦੇ ਵਿੱਚ ਤਾਂ ਪੂਰੀਆਂ ਵਿਲੁਪਤ ਹੀ ਹੋ ਗਈਆਂ ਵਾ। ਬਹੁਤ ਰੇਅਰ ਦੇਖਣ ਨੂੰ ਮਿਲਦੀਆਂ ਇੱਦਾਂ ਦੀਆਂ ਚੀਜ਼ਾਂ। ਪਿੰਡਾਂ ਪੁੰਡਾਂ 'ਚ ਆਓ ਤਾਂ ਫਿਰ ਮਾੜੀ ਮੋਟੀ ਕਿਤੇ ਦਿਖ ਜਾਂਦੀ ਆ। ਉਹ ਇੱਧਰਲੇ ਪਾਸੇ ਗੁਰਦੁਆਰਾ ਹੈਗਾ ਮੇਰੇ ਖਿਆਲ ਨਾਲ, ਟਰੈਕਟਰ ਤੇ ਮਸ਼ੀਨ ਲੈ ਕੇ ਆਉਂਦਾ ਆ।
ਟਰੈਕਟਰ ਤੇ ਮਸ਼ੀਨ ਲੈ ਕੇ ਆਉਣ ਡੇ ਆ। ਇਹ ਸੀਮੈਂਟ ਵਾਲੀ ਮਸ਼ੀਨ ਆ, ਸੀਮੈਂਟ ਘੋਲਣੇ ਵਾਲੀ। ਇੱਧਰ ਵੀ ਨਿਸ਼ਾਨ ਸਾਹਿਬ ਲੱਗਾ, ਪਰ ਪਤਾ ਨਹੀਂ ਹੈ ਕੀ ਚੀਜ਼ ਹੈ, ਗੁਰਦੁਆਰਾ ਸਾਹਿਬ ਹੈ ਕਿੱਦਾਂ ਕੀ ਹੈ ਪਤਾ ਨਹੀਂ। ਬਲੂ ਕਲਰ ਦਾ ਨਿਸ਼ਾਨ ਸਾਹਿਬ ਲੱਗਾ, ਦੇਖੋ ਆਹ ਦੇਖੋ ਕੀ ਬਣਿਆ ਹੋਇਆ। ਆਹ ਪੁਰਾਣੇ ਪਿੰਡਾਂ ਦੀਆਂ ਉਹ ਬੱਚੇ ਇਹਨਾਂ ਨੇ ਖੇਡਦੇ ਲੱਕੜ ਵਾਲਿਆਂ ਨਾਲ, ਤੁਰਨ ਵਾਸਤੇ ਬੱਚਿਆਂ ਦੇ। ਆਹ ਘੜੇ ਪਏ ਹੋਏ ਆ, ਆਹ ਘੜਿਆਂ ਨੂੰ ਦੇਖੋ ਲਾਏ ਹੋਏ ਆ, ਟੂਟੀਆਂ ਲਾਤੀਆਂ ਮਾਡਰਨ। ਆਹ ਗੋਲਕਾਂ ਪਈਆਂ ਹੋਈਆਂ। ਆਹ ਪਤਾ ਨਹੀਂ ਕੀ ਚੀਜ਼ ਆ, ਇਹ ਸਾਫ਼ ਸਫਾਈ ਵਾਲੀਆਂ ਆਈਟਮਾਂ ਲੱਗਦੀਆਂ ਸ਼ਾਇਦ। ਅੱਡੀਆਂ ਕੂਚੇ ਨਾਲ ਲੱਗਦਾ। ਆਹ ਕੀ ਆ? ਇਹ ਉਹ ਲੱਗਦਾ ਵਾ ਕੀ ਕਹਿੰਦੇ ਉਹਨੂੰ, ਬਾਲਣੇ ਵਾਲਾ, ਵਿੱਚ ਬਾਲਣ ਲਾ ਕੇ ਅੱਗ ਬਾਲਦੇ, ਚੁੱਲ੍ਹਾ ਮੇਰੇ ਖਿਆਲ ਨਾਲ ਚੁੱਲ੍ਹਾ ਆ ਸ਼ਾਇਦ, ਉਹ ਚੀਜ਼ ਆ। ਆਹ ਥੱਲੇ ਵੀ ਵੱਡਾ ਚੁੱਲ੍ਹਾ ਆ, ਉੱਪਰ ਛੋਟਾ ਚੁੱਲ੍ਹਾ ਆ। ਪੁਰਾਣੇ ਸਮੇਂ ਦੀਆਂ ਉਹ ਆਹ ਪਤਾ ਨਹੀਂ ਕੀ ਚੀਜ਼ ਆ। ਆਹ ਕਬੂਤਰ ਵਾਸਤੇ ਆ, ਪੰਛੀਆਂ ਵਾਸਤੇ ਆ, ਘਰ ਪਾਉਣ ਵਾਸਤੇ, ਪੰਛੀਆਂ ਦੇ ਘਰ ਆ। ਦੁਕਾਨ 'ਚ ਸਿਰਫ ਬੱਚਾ ਬੈਠਾ ਇੱਕ ਛੋਟਾ ਜਿਹਾ, ਹੋਰ ਕੋਈ ਨਹੀਂ ਹੈਗਾ ਦੁਕਾਨ ਦੇ ਅੰਦਰ। ਉਹ ਉੱਪਰ ਬੱਚਿਆਂ ਦਾ ਸਮਾਨ ਵੀ ਲੱਗਾ ਹੋਇਆ। ਪਿੰਡਾਂ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲ ਜਾਂਦੀਆਂ। ਆਪਣੇ ਸ਼ਹਿਰਾਂ 'ਚ ਪੂਰੀ ਤਰ੍ਹਾਂ ਨਾਲ ਬਿਲਕੁਲ ਖਤਮ ਹੋ ਚੁੱਕਿਆ ਇਹ ਚੀਜ਼। ਪਿੰਡਾਂ 'ਚ ਆਓ ਦੇਖੋ ਅਤੇ ਮਨ ਖੁਸ਼ ਹੋ ਜਾਂਦਾ ਇੱਦਾਂ ਦੀਆਂ ਚੀਜ਼ਾਂ ਦੇਖ ਕੇ, ਕਿਉਂਕਿ ਆਪਾਂ ਨੂੰ ਸ਼ਹਿਰਾਂ ਦੇ ਵਿੱਚ ਇਹ ਚੀਜ਼ਾਂ ਬਿਲਕੁਲ ਦੇਖਣ ਨੂੰ ਨਹੀਂ ਮਿਲਦੀਆਂ। ਪਿੰਡਾਂ ਦੇ ਵਿੱਚ ਇਹ ਚੀਜ਼ਾਂ ਆਪਾਂ ਨੂੰ ਸਪੈਸ਼ਲ ਜਿਹੀਆਂ ਦਿਖਦੀਆਂ। ਇੱਕ ਉਹ ਸਾਹਮਣੇ ਵੀ ਗੱਡਾ ਖੜ੍ਹਾ ਆ, ਪਰ ਉਹਦੇ ਉੱਤੇ ਉਹ ਮੇਰੇ ਖਿਆਲ ਨਾਲ ਉਹ ਜਿਹੜਾ ਬੋਲਦ ਬੂਲਦ ਵਾਲਾ ਉਹੀ ਵਾਲਾ ਹੁੰਦਾ ਆ। ਦੇਖ ਲਓ ਕਿੰਨਾ ਮਾਡਰਨ ਹੋ ਗਿਆ ਵਾ ਇੰਡੀਆ ਹੁਣ, ਇਹ ਚੀਜ਼ਾਂ ਖਤਮ ਹੀ ਹੋ ਗਈਆਂ। ਆਹ ਦੇਖੋ, ਆਹ ਦੱਸਦਾ ਮੈਂ ਗੱਡਾ, ਪਰ ਇਹ ਵੀ ਇਹਦੇ 'ਤੇ ਹੈ ਤਾਂ ਹੈ ਨਹੀਂ, ਉਹ ਟੁੱਟਾ ਹੋਇਆ ਲੱਗਦਾ ਵਾ, ਢਾਂਚਾ ਹੀ ਆ ਗੱਡੇ ਦਾ, ਉੱਤੇ ਫੱਟੇ ਫੁੱਟੇ। ਹਾਂਜੀ ਭਾਜੀ। ਨਹੀਂ ਨਹੀਂ ਭਾਜੀ, ਹਾਂਜੀ ਹਾਂਜੀ। ਆਹ ਇਹਦੇ 'ਤੇ ਢਾਂਚਾ ਹੈ ਨੀਗਾ, ਇਕੱਲਾ ਗੱਡੇ ਦਾ ਢਾਂਚਾ ਹੀ ਰਹਿ ਗਿਆ ਵਾ। ਇਹ ਵੀ ਦੇਖ ਲਓ, ਪੁਰਾਣੀਆਂ ਚੀਜ਼ਾਂ ਇੱਥੇ ਦੇਖਣ ਨੂੰ ਮਿਲਦੀਆਂ ਪਿੰਡਾਂ 'ਚ ਆਓ ਤਾਂ। ਉਹ ਵੀ ਖਤਮ ਹੋ ਗਿਆ ਆਲਮੋਸਟ, ਨਾ ਦੇ ਬਰਾਬਰ ਹੀ ਬਚਿਆ ਵਾ ਢਾਂਚਾ ਵੀ, ਢਾਂਚਾ ਹੀ ਰਹਿ ਗਿਆ ਇਕੱਲਾ। ਚਲੋ ਕਾਫੀ ਗਰਮੀ ਆ, 3 ਵੱਜ ਗਏ ਆ, ਗਰਮੀ ਬਹੁਤ ਜ਼ਿਆਦਾ, ਧੁੱਪ ਹੋ ਗਈ। ਅੱਜ ਮੌਸਮ ਇੱਦਾਂ ਆ ਵੀ ਕਦੀ ਧੁੱਪ ਹੋ ਜਾਂਦੀ ਆ, ਕਦੀ ਛਾਂ ਜਿਹੀ ਹੋ ਜਾਂਦੀ ਆ, ਕਦੀ ਗਰਮੀ ਲੱਗਣ ਲੱਗ ਪੈਂਦੀ ਆ, ਕਦੀ ਗਰਮੀ ਘੱਟ ਜਾਂਦੀ ਆ। ਇੱਦਾਂ ਦਾ ਮੌਸਮ ਆ, ਕਦੀ ਬਹੁਤ ਜ਼ਿਆਦਾ ਧੁੱਪ ਹੋ ਜਾਂਦੀ ਆ। ਆ ਇੱਧਰ Guru Nanak Khalsa collegiate school, school ਵੀ ਹੈਗਾ ਵਾ ਇੱਧਰ। ਜਿੰਨੇ ਸਕੂਲ ਵਗੈਰਾ ਕਾਲਜ ਵਗੈਰਾ ਗੁਰੂ ਨਾਨਕ ਸਾਹਿਬ ਦੇ ਨਾਮ 'ਤੇ ਜ਼ਿਆਦਾਤਰ ਬਣੇ ਹੋਏ ਆ। ਆਪਾਂ ਵਲੋਗ ਬਣਾਉਂਦੇ ਬਣਾਉਂਦੇ ਗੱਲਾਂ ਕਰਦੇ ਕਰਦੇ ਥੋੜ੍ਹਾ ਅੱਗੇ ਆ ਕੇ ਗਲਤ ਰਾਹ ਮੁੜ ਗਏ। ਹੁਣ ਆਪਾਂ sultanpur ਦੇ ਪਿੰਡਾਂ ਦੇ ਵਿੱਚ ਘੁੰਮਦੇ ਪਏ ਆ, sultanpur Lodhi ਦੇ ਪਿੰਡਾਂ ਦੇ ਵਿੱਚ। ਦੇਖਦੇ ਹਾਂ ਕਿੱਧਰ ਨੂੰ ਜਾ ਕੇ ਰਾਹ ਆ। ਰਸਤਾ ਆਪਾਂ ਨੂੰ ਪਤਾ ਨਹੀਂ, ਭਾਈ ਕਹਿੰਦੇ ਅੱਗੇ ਜਾ ਕੇ ਪੁੱਛ ਲਈਓ, ਪਰ ਇੱਥੇ ਤਾਂ ਕੋਈ ਬੰਦਾ ਹੀ ਨਹੀਂ ਹੈਗਾ, ਧੁੱਪ ਇੰਨੀ ਆ, ਸਾਰੇ ਘਰਾਂ ਦੇ ਅੰਦਰ ਵੜੇ ਹੋਏ ਆ। ਆਇਆ ਪਿੰਡਾਂ ਦੇ ਘਰ ਦੇਖ ਲਓ। ਇਹ ਉੱਪਰ, ਉਹ ਉੱਪਰ ਪਲੇਨ ਜਾਂਦਾ ਪਿਆ ਦੇਖੋ, ਲਾਈਨ ਬਣਦੀ ਪਈ ਆ ਉੱਪਰ ਬੱਦਲਾਂ 'ਚ, ਪਤਾ ਨਹੀਂ ਦਿਖਦਾ ਪਿਆ ਇਹ 'ਚ ਕਿ ਨਹੀਂ ਦਿਖਦਾ ਪਿਆ। ਉਹ ਦੇਖੋ ਉੱਪਰ ਉਹ ਪਲੇਨ ਜਾਂਦਾ ਪਿਆ ਵਾ, ਇੱਧਰ ਨੂੰ ਜਾ ਕੇ ਮੇਰੇ ਖਿਆਲ ਨਾਲ। ਉਹ ਭਾਈ ਸਾਹਿਬ ਆਹੀ ਰੋਡ ਤੋਂ ਤਾਂ ਗਏ ਸੀਗੇ ਆਪਾਂ ਜਾਂਦੇ ਹੋਏ। ਓਕੇ, ਇੱਧਰ ਨੂੰ ਸਿੱਧਾ ਜਾ ਕੇ ਹੀ ਆ ਮੇਰੇ ਖਿਆਲ ਨਾਲ। ਚੁਬਾਰਾ ਦੇਖੋ ਕਿੱਡਾ ਉੱਚਾ ਪਾਇਆ, ਇੱਕਦਮ ਚੜ੍ਹਾਈ ਹੈ, ਚੜ੍ਹਦੀ ਪਈ ਹੈ। ਪਕੌੜੇ ਸਮੋਸੇ ਲੱਗੇ ਹੋਏ ਦੇਖੋ, ਇੰਨੀ ਗਰਮੀ 'ਚ ਵੀ ਲੋਕੀ ਸਮੋਸੇ ਲੈਣ ਆਏ ਆ। ਸਮੋਸੇ ਪਕੌੜੇ ਬਾਹਲੇ ਮਸ਼ਹੂਰ ਲੱਗਦੇ ਬੰਦਿਆਂ ਦੇ ਸਮੋਸੇ ਪਕੌੜੇ। sultanpur Lodhi ਦੇ ਸਮੋਸੇ ਦੇਖੋ, ਉਹ ਬੰਦੇ ਕੋਲ ਹੈ ਨਹੀਂ ਗੇ। ਇੱਧਰ ਬਾਹਰ ਆ ਗਏ, ਇਹ ਕੀ ਚੱਕਰ ਆ? ਇਹਦਾ ਰੇਟ ਘੱਟ ਆ ਕੀ? ਇਹ ਕੀ ਚੱਕਰ ਆ? ਸੜਕ ਇੱਕਦਮ ਉੱਪਰ ਚੜ੍ਹ ਕੇ ਫੇਰ ਥੱਲੇ ਨੀਵੀਂ ਹੋ ਗਈ ਆ। ਇੱਥੇ ਵੀ ਸਮੋਸੇ ਲਾਏ ਹੋਏ ਆ, ਹਰ ਜਗ੍ਹਾ ਸਮੋਸੇ ਹੀ ਸਮੋਸੇ ਆ ਨਾ ਤਪਦੀ ਦੁਪਹਿਰ 'ਚ। ਆ ਫੋਟੋ ਸਟੇਟ ਦੀ ਦੁਕਾਨ ਆ। ਆਹ ਦੇਖੋ ਜੀ, ਇਹ ਆਪਣਾ sultanpur Lodhi, ਹਰ ਜਗ੍ਹਾ ਤੇ ਸਮੋਸੇ ਸਮੋਸੇ ਲੱਗੇ ਹੋਏ ਆ। ਪਤਾ ਨਹੀਂ ਇੱਥੇ ਲੋਕ ਸਮੋਸੇ ਬਹੁਤ ਜ਼ਿਆਦਾ ਖਾਂਦੇ ਲੱਗਦਾ ਸ਼ਾਇਦ। ਕੀ ਹਾਲ ਆ ਭਾਜੀ? ਇੱਕ ਰਾਹ ਹੈ ਇਹਨੂੰ ਵੀ ਜਾਂਦਾ ਵਾ, ਪਤਾ ਨਹੀਂ ਇਹ ਕਿੱਧਰ ਨੂੰ ਜਾਂਦਾ। ਆਪਾਂ ਤਾਂ ਮੇਨ ਤੇ ਹੀ ਰਹਿੰਦੇ ਆ, ਸ਼ਾਇਦ ਬਾਹਰ ਪਹੁੰਚ ਜਾਈਏ। ਆਹ ਭਾਂਡਿਆਂ ਦੀ ਦੁਕਾਨ ਆ। ਤੁਰਦੇ ਤੁਰਦੇ ਗਲਤ ਵੜ ਗਏ, ਅੰਦਰ ਆ ਗਏ ਆਪਾਂ sultanpur Lodhi ਦੇ ਪਿੰਡਾਂ ਦੇ ਵਿੱਚ। ਚਲੋ ਫੇਰ ਵੀ ਆਪਾਂ ਘੱਟੋ ਘੱਟ ਪਿੰਡ ਦੇਖ ਲਏ ਇਸੇ ਬਹਾਨੇ। ਪਰ ਮੈਨੂੰ ਲੱਗਦਾ ਇੱਥੇ ਲੋਕੀ ਸਮੋਸੇ ਬਹੁਤ ਖਾਂਦੇ ਆ, ਸਮੋਸਿਆਂ ਦੀਆਂ ਦੁਕਾਨਾਂ ਬਹੁਤ ਲੱਗੀਆਂ ਹੋਈਆਂ ਇੱਥੇ। ਆਹ ਪਿੱਪਲਾ ਪੁਰਾਣੇ ਲੱਗਿਆ, ਪਾਰਕ ਬਣੀ ਆ ਮੇਰੇ ਖਿਆਲ ਨਾਲ, ਪਾਰਕ ਤਾਂ ਬਣੀ ਆ।
ਓਹੋ ਭਾਈ ਸਾਹਿਬ, ਕਿਆ ਹੋ ਗਿਆ ਇੰਨੀ ਸਪੀਡ ਤੇ? ਮੈਂ ਕਿਹਾ ਭਰਾਵਾ ਕਿਤੇ ਉੱਤੇ ਨਾ ਚੜਾ ਦੀ। ਇੰਨੀ ਡੇਂਜਰ ਤਰੀਕੇ ਨਾਲ ਆਣ ਡਿਆ, ਮੈਂ ਤਾਂ ਖੜਾ ਹੀ ਹੋ ਗਿਆ। ਕੋਈ ਪਤਾ ਨਹੀਂ। ਓਕੇ, ਇੱਥੇ ਨਹੀਂ, ਮੈਨੂੰ ਲੱਗਾ ਟੈਟੂ ਆ, ਇੱਥੇ ਟੈਟੂ ਬਣਦੇ ਆ। ਟੈਟੂ ਵਾਲੇ ਪਤਾ ਨਹੀਂ ਕਿੱਥੇ ਆ। ਆਹ ਹੁਣ ਚਰਸਤਾ ਆ ਗਿਆ, ਹੁਣ ਕਿੱਧਰ ਨੂੰ ਜਾਣਾ ਵਾ, ਕਿਸ ਪਾਸੇ ਨੂੰ ਜਾਣਾ, ਪੁੱਛਣਾ ਪੈਣਾ ਇੱਥੋਂ। ਬੇਰ ਸਾਹਿਬ ਦਾ ਰਾਹ ਕਿੱਧਰ ਨੂੰ ਆ ਭਾਈ? ਕਿਹੜਾ ਰਾਹ ਬੇਰ ਸਾਹਿਬ ਗੁਰਦੁਆਰੇ ਦਾ? ਇੱਧਰ ਨੂੰ ਸਿੱਧਾ ਜਾ ਕੇ। ਠੀਕ ਹੈ, thank you. ਇੱਧਰ ਨੂੰ ਜਾ ਕੇ ਆ, ਮੈਂ ਕਿਹਾ ਕਿਤੇ ਗਲਤੀ ਨਾ ਵੜ ਜਾਈਏ ਫੇਰ। ਇੱਧਰ ਮਾਰ ਕੇ ਲੱਗੇ ਸਬਜ਼ੀਆਂ ਦੀ, ਵੈਜੀਟੇਬਲਸ। ਗਰਮੀ ਜ਼ਿਆਦਾ, ਓਵਰ ਹੀਟ ਨਾ ਹੋ ਜਾਵੇ ਕੈਮਰਾ, ਪਹਿਲਾਂ ਓਵਰ ਹੀਟ ਹੋ ਕੇ ਬੰਦ ਹੋ ਗਿਆ ਸੀਗਾ।
ਇਹ ਵਲੌਗ ਬਣਦਾ ਪਿਆ।
ਹਾਂਜੀ ਹਾਂਜੀ
ਵਲੌਗ ਕਿਹਨੂੰ ਕਹਿੰਦੇ ਆ ਸਾਲੀਏ?
ਹਾਂਜੀ
ਵਲੌਗ ਬਣਦਾ ਪਿਆ YouTube ਤੇ।
ਹਾਂਜੀ ਹਾਂਜੀ, ਵਲੌਗ ਬਣਦਾ। ਠੀਕ ਆ।
ਕਰੋਨਾ ਵਾਇਰਸ ਚੱਲਣ ਡਿਆ, ਇਹਨਾਂ ਦੀ ਵੀਡੀਓ ਬਣਾ ਦੋ।
ਇਹਨਾਂ ਨੂੰ ਕਰੋਨਾ ਵਾਇਰਸ ਆ?
ਆ ਇਹਨੂੰ ਕੁੜੀ ਨੂੰ ਹੋਇਆ ਵਾ।
ਅੱਛਾ, ਹੋਇਆ ਵਾ ਇਹਨੂੰ?
ਹਾਂਜੀ।
ਹੋਇਆ ਇਹਨੂੰ ਹੋਇਆ ਕਿ ਵੈਸੇ ਹੀ ਪਾਇਆ ਹੋਇਆ?
ਹਾਂਜੀ,
ਵੈਸੇ ਹੀ ਪਾਇਆ ਆ। ਉਹ ਕਹਿੰਦੀ ਹੋਇਆ ਪਿਆ ਵਾ। ਨਹੀਂ, ਮਜ਼ਾਕ ਕਰਦੀ ਨਾ।
ਕਿੱਦਾਂ ਬਣਾਈ ਦੇ ਆ ਵਲੌਗ?
ਹਾਂਜੀ, ਕਿੱਦਾਂ ਬਣਾਈ ਦੇ ਆ?
ਕਿੱਦਾਂ ਬਣਾਈ ਦੇ?
ਦੇਖ ਲਓ, ਜਿੱਦਾਂ ਬਣਦੇ ਪਏ ਏਦਾਂ ਹੀ ਬਣਾਈ ਦੇ ਆ।
ਤੁਹਾਡੀ ਫੋਟੋ ਆਉਂਦੀ?
ਹਾਂਜੀ, ਆਉਂਦੀ ਪਈ ਹੈ ਜੀ। ਤੁਸੀਂ ਤਾਂ ਮੂੰਹ ਲਗਾਇਆ, ਤੁਹਾਡੀ ਕੀ ਫੋਟੋ ਆਣੀ ਹੈ?
हाय गाइस, हम हैं sultanpur से।
ਹਾਈ ਗਾਇਸ,
आप बताओ कहाँ पर जाना चाहते हो?
ਗੁਰਦੁਆਰਾ ਸਾਹਿਬ ਜਾਣਾ ਚਾਹੁੰਦੇ, ਰਸਤਾ ਦੱਸ ਦਿਓ।
ਆ ਸਿੱਧਾ ਹੀ ਜਾਂਦਾ, ਇੱਧਰ ਨੂੰ ਮੁੜ।
ਅੱਛਾ ਅੱਛਾ, ਠੀਕ ਆ,
ਇੱਧਰ ਨੂੰ ਜਾਓਗੇ ਨਾ, ਐਨ ਮੁੜੋਗੇ, ਸਿੱਧਾ ਗੁਰਦੁਆਰਾ।
ਠੀਕ ਹੈ ਜੀ। ਤੁਸੀਂ ਕੀ ਕਰਦੇ ਭਾਜੀ ਇੱਦਾਂ ਦਾ?
ਅਸੀਂ ਨੱਚਣ ਲੱਗੇ ਜੀ।
ਅੱਛਾ, ਨੱਚਦੇ ਪਏ ਆ, ਚਲੋ ਸਹੀ ਆ, ਠੀਕ ਆ।
ਚੱਲਣ ਦਾ ਨਾਮ
ਪੜ੍ਹਦੇ ਹੋ ਤੁਸੀਂ?
ਚੈਨਲ ਦਾ ਨਾਮ ਕੀ ਹੈ?
ਚੈਨਲ ਦਾ ਨਾਮ virjaspal, ਲਿਖ ਲਓ ਮੋਬਾਈਲ ਤੇ, ਦੱਸ ਦੇਣਾ।
ਉਧਰ ਨੂੰ ਕਰ ਲਓ ਕੈਮਰਾ ਆਪਦੇ ਵੱਲ ਨੂੰ।
ਕੀ ਹੋਇਆ?
ਉਦਾਂ ਸਾਡੀ ਵੀਡੀਓ ਨਹੀਂ ਆਉਣੀ ਚਾਹੀਦੀ YouTube ਤੇ।
ਠੀਕ ਆ, ਆਉਣੀ ਨਹੀਂ ਚਾਹੀਦੀ, ਇਹ ਬਣਵਾਉਂਦੇ ਕਿਉਂ ਪਏ ਆ? ਚੈਨਲ ਲਿਖ ਲਓ ਦੇਖਣਾ ਤੇ,
ਆ ਆਪਣੇ ਮੁੰਡੇ ਦੀ ਮਸ਼ਹੂਰੀ ਕਰ ਦਿਓ।
ਉਦਾਂ ਦੱਸ ਦੋ ਕੀ ਹੈ।
virjaspal, VIRJASPL,
ਬਸ ਕੱਲਾ virjaspal.
ਕਿੱਥੋਂ ਆਏ ਤੁਸੀਂ?
Jalandhar ਤੋਂ, ਜਲੰਧਰ ਸਿਟੀ ਤੋਂ।
ਜਲੰਧਰ ਦੂਰਦਰਸ਼ਨ।
ਹਾਂਜੀ, ਜਲੰਧਰ ਦੂਰਦਰਸ਼ਨ। ਦੂਰਦਰਸ਼ਨ ਨਹੀਂ, ਲਾਗਾ ਹੀ ਦਰਸ਼ਨ ਹੀ ਆ, ਜ਼ਿਆਦਾ ਦੂਰ ਨਹੀਂ ਹੈਗਾ ਉਹ।
ਨਹੀਂ ਨਹੀਂ ਅੰਕਲ ਜੀ, ਉਹ ਚ ਆਉਂਦੇ ਆ, ਟੀਵੀ ਚ ਆਉਂਦਾ ਵਾ ਜਲੰਧਰ ਦੂਰਦਰਸ਼ਨ ਦਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਅੱਛਾ, ਤੁਸੀਂ ਜਲੰਧਰ ਦੂਰਦਰਸ਼ਨ ਦੇਖਦੇ ਆ, ਚਲੋ ਸਹੀ ਆ।
ਹਾਂਜੀ, ਸਾਡੀ ਵੀਡੀਓ ਚਾੜ ਦਿਓ।
ਆਉਂਦਾ ਤੁਹਾਡੇ? ਠੀਕ ਹੈ ਜੀ, ਬਿਲਕੁਲ ਚਾੜ ਦਿਆਂਗੇ, ਜੋ ਹੁਕਮ।
ਪਰ ਤੇਰੀ ਖਾਤਰ ਇਹਦੀ ਚਾੜ ਦੇ।
ਤੁਹਾਡੀ ਤਾਂ ਸ਼ਕਲ ਹੀ ਆਉਣੀ ਨਹੀਂ, ਤੁਸੀਂ ਤਾਂ ਮਾਸਕ ਪਾਇਆ, ਤੁਹਾਡੀ ਕਿੱਦਾਂ ਆਊਗੀ?
ਸਾਡੀ ਆਊਗੀ, ਸਾਡੀਆਂ ਜ਼ੁਲਫਾਂ ਬਾਹਰ।
ਹਾਂ ਚਲੋ ਠੀਕ ਹੈ ਜੀ, ਓਕੇ ਜੀ, okay, bye bye, thank you, bye.
ਠੀਕ ਆ, ਲਓ ਜੀ ਲਓ।
ਸਾਡੀ ਦੁਕਾਨ ਦੀ ਮਾੜੀ ਵੀਡੀਓ ਬਣਾਓ।
ਭਾਜੀ, ਕੀ ਨਾਮ ਆ ਤੁਹਾਡਾ? ਕੀ ਹਾਲ ਚਾਲ?
ਸੁਖਦੀਪ ਸਿੰਘ। ਬਸ ਵਧੀਆ।
ਕਾਹਦਾ ਕੰਮ ਕਰਦੇ ਪਏ ਤੁਸੀਂ?
ਇਹ ਭਾਈ ਰੂਥ ਗਾਰਮੈਂਟਸ।
ਗਾਰਮੈਂਟ ਦਾ। ਅੱਛਾ, ਇਹ ਲੇਡੀਜ਼ ਗਾਰਮੈਂਟਸ ਹੀ ਰੱਖੇ ਤੁਸੀਂ ਸਾਰੇ ਨਾ?
ਹਾਂਜੀ, ਲੇਡੀਜ਼ ਜੈਂਟਸ ਸਾਰਾ ਹੀ।
ਅੱਛਾ, ਲੇਡੀਜ਼ ਜੈਂਟ ਸਾਰਾ ਹੀ ਆ।
ਹਾਂਜੀ।
ਚਲੋ ਵਧੀਆ। ਭਾਈ ਦੀ sultanpur Lodhi 'ਚ ਦੁਕਾਨ ਆ। ਭਾਈ, ਨਾਂ ਤਾਂ ਲਿਖਿਆ ਨਹੀਂ ਤੁਸੀਂ?
ਨਾਂ ਨਹੀਂ ਭਾਈ ਲਿਖਿਆ ਉੱਦਾਂ ਹੀ।
ਨਾਮ ਨਹੀਂ ਲਿਖਿਆ?
ਨਹੀਂ ਭਾਈ।
ਅੱਛਾ, ਇੱਦਾਂ ਹੁਣ ਜੇ ਬੰਦੇ ਨੇ ਆਉਣਾ ਹੋਊਗਾ, ਕਿੱਦਾਂ ਪਤਾ ਲੱਗੂਗਾ ਨਾਮ ਬੋਰਡ ਬੂੜ?
ਇਹ ਸਾਹਮਣੇ ਆ ਬੇਰ ਸਾਹਿਬ ਗੁਰਦੁਆਰਾ, ਇਹ ਭਿੰਡਰ ਦੀ ਫੈਕਟਰੀ ਆ।
ਅੱਛਾ, ਠੀਕ ਆ ਠੀਕ ਆ।
ਤੇ
ਸਾਰਿਆਂ ਨੂੰ ਪਹਿਲਾਂ ਨਾਮ ਪੁੱਛੂਗੇ ਤੁਹਾਡਾ, ਕੀ ਨਾਮ ਆ।
ਅੱਛਾ, ਇਹ ਤਾਂ ਗੱਲ ਸਹੀ ਹੈ।
ਇੱਥੇ ਬੋਰਡ ਲਗਾਓ ਨਾ ਉੱਪਰ, ਆਹ ਜਗ੍ਹਾ ਹੈਗੀ ਤਾਂ ਬੋਰਡ ਲਾਉਣ ਨੂੰ।
ਹਾਂ, ਹਾਂਜੀ ਹਾਂਜੀ, ਆਪਣੀ ਸ਼ੋਪ।
ਆਪਣਾ ਹੀ ਘਰ ਤੁਹਾਡਾ? ਅੱਛਾ, ਆਹ ਇੱਧਰੋਂ ਦੀ ਆ ਰਸਤਾ ਨਾ ਉੱਪਰ ਜਾਣ ਨੂੰ।
ਇਹ ਘਨੱਈਏ ਦੀ ਦੁਕਾਨ ਹੈਗੀ ਭਾਜੀ ਗਾਰਮੈਂਟ।
ਅੱਛਾ, ਇਹ ਅਲੱਗ ਆ।
ਹਾਂਜੀ, ਇਹ ਅਲੱਗ ਆ। ਇੱਧਰ ਤਾਂ ਆਪਣੇ ਅੰਦਰੋਂ ਵੜਦੀਆਂ ਪੌੜੀਆਂ ਸਿੱਧੀਆਂ ਚੜ੍ਹ ਜਾਂਦੀਆਂ।
ਠੀਕ ਹੈ ਠੀਕ ਹੈ। ਅੱਛਾ, ਤੁਹਾਡਾ ਉਹ ਇੱਧਰੋਂ ਅੰਦਰੋਂ ਹੀ ਆ।
ਹਾਂਜੀ, ਅੰਦਰੋਂ ਅੰਦਰੋਂ ਉਹ ਸਾਹਮਣੇ ਪੌੜੀਆਂ ਤੋਂ ਚੜ ਜਾਂਦੇ।
ਠੀਕ ਹੈ ਠੀਕ ਹੈ, ਚਲੋ ਠੀਕ ਆ, ਠੀਕ ਹੈ, ਚਲੋ ਵਧੀਆ ਵਧੀਆ।
ਹੋਰ ਪਾਣੀ ਪਿਲਾਈਏ?
ਬਸ ਠੀਕ ਹੈ, ਸ਼ੁਕਰੀਆ ਭਾਜੀ, ਬਹੁਤ ਬਹੁਤ ਧੰਨਵਾਦ। ਗਰਮੀ ਬਹੁਤ ਆ।
ਕਿੱਥੋਂ ਆਏ ਤੁਸੀਂ?
ਮੈਂ ਭਾਜੀ ਜਲੰਧਰ ਸਿਟੀ ਤੋਂ, ਜਲੰਧਰ ਸ਼ਹਿਰ ਤੋਂ ਆਏ ਆ।
ਅੱਛਾ, ਠੀਕ ਠੀਕ।
ਹਾਂਜੀ, ਹੋਰ ਕੰਮ ਕਾਰ ਠੀਕ ਆ? ਵਧੀਆ, ਚਲੋ ਸਹੀ ਆ।
ਹਾਂ ਵਧੀਆ ਭਾਜੀ, ਬਸ ਜੈ ਜੈਕਾਰ।
ਗੁਰਦੁਆਰਾ ਸਾਹਿਬ ਦੇ ਲਾਗੇ ਆ, ਸੇਲ ਵਗੈਰਾ ਵਧੀਆ ਹੁੰਦੀ ਹੋਣੀ ਆ, ਸੰਗਤ ਆਉਂਦੀ ਰਹਿੰਦੀ ਹੋਣੀ ਆ।
ਹਾਂ ਭਾਜੀ ਵਧੀਆ ਚੱਲੀ, ਹਾਂ ਸੰਗਤ ਆਉਂਦੀ ਰਹਿੰਦੀ, ਉਹ ਗੁਰਦੁਆਰਾ ਨਾ ਸਾਹਮਣੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ।
ਹੂੰ।
ਠੀਕ ਹੈ। ਇਹ
ਇਹ ਸਾਡੇ ਫਾਦਰ ਸਾਹਿਬ।
ਅੱਛਾ, ਫਾਦਰ ਸਾਹਿਬ, ਕੀ ਹਾਲ ਆ ਜੀ?
ਹਾਂਜੀ।
ਕੀ ਨਾਮ ਤੁਹਾਡਾ?
ਠੀਕ ਆ ਪੁੱਤ, ਵਧੀਆ। ਹੋਰ ਸੁਣਾ?
ਵਧੀਆ ਜੀ। ਚਾਦਰਾ ਲਾਇਆ ਤੁਸੀਂ?
ਉਹ ਸਾਰੇ ਕੰਮ ਕਰੀਦੇ ਆ।
ਚਲੋ ਵਧੀਆ ਵਧੀਆ, ਬਹੁਤ ਵਧੀਆ ਜੀ। ਕੀ ਹਾਲ ਜੀ, ਠੀਕ ਠਾਕ ਹੋ?
ਹਾਂ ਠੀਕ ਆ ਪੁੱਤ, ਉਹ ਠੀਕ ਠਾਕ ਉਹ।
ਹੋਰ ਸਿਹਤਾਂ? ਚਲੋ ਵਧੀਆ। ਚਾਦਰਾ ਲਾ ਕੇ ਰੱਖਦੇ ਨਾ ਰੋਜ਼ ਹੀ ਇੱਦਾਂ ਹੀ?
ਹਾਂ
ਹਾਂ, ਲਾਈ ਪਜਾਮੇ ਪਾਏ।
ਚਲੋ ਵਧੀਆ। ਅੱਜ ਕੱਲ੍ਹ ਤਾਂ ਘਟਾਤਾ ਲੋਕਾਂ ਨੇ ਚਾਦਰਾ ਲਾਉਣਾ, ਬਹੁਤ ਘੱਟ ਰਹਿ ਗਿਆ।
ਹਾਂ
ਵਧੀਆ ਤੁਸੀਂ ਸੰਭਾਲਿਆ ਹੋਇਆ ਵਿਰਸਾ, ਬਹੁਤ ਵਧੀਆ ਚੀਜ਼ ਹੈ।
ਮੇਰੇ ਕੋਲ ਬਹੁਤ ਚਾਦਰੇ ਆ, 5 4 6 ਚਾਦਰਾ।
ਅੱਛਾ, ਠੀਕ ਹੈ ਠੀਕ ਹੈ। ਅੱਛਾ, ਤੁਸੀਂ ਸ਼ੁਰੂ ਤੋਂ ਇਹ ਚਾਦਰਾ ਹੀ ਲਾਉਂਦੇ ਆ?
ਨਹੀਂ ਨਹੀਂ, ਪਜਾਮੇ ਪਾਈਦੇ ਆ।
ਹਾਂ, ਪਜਾਮਾ, ਕੁੜਤਾ ਪਜਾਮਾ, ਚਾਦਰਾ।
ਅੱਛਾ, ਠੀਕ ਹੈ,
ਆਹੋ, ਆਹ ਇਹਦੇ ਨਾਲ ਪਜਾਮਾ, ਆਹ ਪਜਾਮਿਆਂ ਵਾਲੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਬਹੁਤ ਵਧੀਆ, ਬਹੁਤ ਵਧੀਆ ਲੱਗਦਾ ਜੀ। ਅੱਜ ਕੱਲ੍ਹ ਇਹ ਪਹਿਰਾਵਾ ਬਹੁਤ ਘੱਟ ਗਿਆ, ਬਹੁਤ ਘਟਾਤਾ ਲੋਕਾਂ ਨੇ।
ਆ ਨਹੀਂ, ਆ ਸ਼ਹਿਰ ਦੇ ਵਿੱਚ ਪੁਰਾਣੇ ਬੰਦੇ ਸਾਰੇ ਚਾਦਰੇ ਬੰਨ੍ਹਦੇ ਆ।
ਅੱਛਾ, ਅੱਛਾ, ਤੁਹਾਡੇ ਇੱਧਰ ਬੰਨ੍ਹਦੇ ਆ। ਠੀਕ ਆ, ਠੀਕ ਹੈ, ਠੀਕ ਆ।
ਆ ਗਿਆ ਸ਼ਹਿਰ।
ਸਾਡੇ ਅਸੀਂ ਜਲੰਧਰ ਆਏ ਆ, ਉੱਥੇ ਬਿਲਕੁਲ ਖਤਮ ਹੀ ਆ।
ਨਹੀਂ, ਉਹ ਉੱਧਰ ਨੂੰ ਨਹੀਂ ਗਾ, ਐ ਨੂੰ ਫਿਰੋਜ਼ਪੁਰ ਨੂੰ ਚਲੇ ਜਾ, ਐ ਮਲਵਈ ਚਾਦਰੇ ਬੰਨ੍ਹਦੇ, ਖੁੱਲੇ ਖੁੱਲੇ ਚਾਦਰੇ, ਚਿੱਟੇ ਚਾਦਰੇ ਬੰਨ੍ਹਦੇ ਚਿੱਟੇ।
ਹਾਂਜੀ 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 ਹਾਂਜੀ, ਠੀਕ ਆ। ਹਾਂਜੀ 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 ਹਾਂਜੀ, ਬਹੁਤ ਵਧੀਆ ਜੀ। ਸ਼ਹਿਰਾਂ ਦੇ ਵਿੱਚ ਇਹ ਚੀਜ਼ ਖਤਮ ਕਰ ਦਿੱਤੀ ਆ, ਆਪਣੇ ਪਿੰਡਾਂ ਦੇ ਵਿੱਚ।
ਨਹੀਂ ਆ sultanpur ਪੁਰਾਣੇ ਬੰਦੇ ਜਿੰਨੇ ਕੁ ਨਹੀਂ ਗੇ, ਉਹ ਪਰੇ ਨੂੰ ਜਾ, ਸਾਰੇ ਚਾਦਰਾਂ ਬੰਨ੍ਹਦੇ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹੋਰ ਭਾਜੀ ਚਾਹ ਪਾਣੀ ਪਿਲਾਈਏ?
ਇੱਥੇ ਕੋਈ ਐ ਨੂੰ ਆ ਸਾਰੇ।
ਬਸ ਜੀ ਬਸ, ਸ਼ੁਕਰੀਆ ਜੀ, ਬਹੁਤ ਵਧੀਆ। ਤੁਸੀਂ ਵੀ ਚਾਦਰ ਲਾਉਂਦੇ ਕਦੀ ਕਦੀ?
ਦੱਸੋ ਕੋਈ ਸੇਵਾ। ਹਾਂ ਹਾਂ, ਕਦੀ ਕਦੀ ਬੰਨ ਲਈਦਾ।
ਚਲੋ ਠੀਕ ਹੈ, ਠੀਕ ਹੈ ਜੀ, ਚੰਗਾ ਜੀ, Okay bye.
ਚਲੋ।
ਠੀਕ ਹੈ ਭਾਜੀ, ਓਕੇ ਜੀ।
ਓਕੇ ਓਕੇ ਭਾਜੀ।
ਆਹ sultanpur Lodhi ਦੇ ਵਿੱਚ ਦੇਖੋ ਜੀ, ਬਜ਼ੁਰਗ ਆਪਣੇ ਹਜੇ ਵੀ ਚਾਦਰੇ ਵਗੈਰਾ ਲਾ ਕੇ ਰੱਖਦੇ ਆ, ਪੁਰਾਣਾ ਵਿਰਸਾ ਸਾਂਭਿਆ ਹੋਇਆ ਵਾ। ਮੈਂ ਦੇਖਿਆ ਆਪਣੇ ਸ਼ਹਿਰਾਂ 'ਚ ਤਾਂ ਬਜ਼ੁਰਗ ਜਿੱਦਾਂ ਦੇ ਆਪਾਂ ਪਜਾਮੇ ਪਾਉਂਦੇ ਆ, ਉੱਦਾਂ ਦੇ ਪਜਾਮੇ ਪਾ ਕੇ ਘੁੰਮਦੇ ਆ। ਜਿੱਦਾਂ ਆਪਾਂ ਸ਼ਹਿਰ ਦੇ ਵਿੱਚ ਰਹਿੰਦੇ, ਜਿੱਥੇ ਦੇਖਿਆ ਉੱਥੇ ਉਹੀ ਵਾਲੇ ਪਜਾਮੇ ਬਜ਼ੁਰਗਾਂ ਨੇ ਪਾਏ ਹੁੰਦੇ ਆ। ਸਰਦੀਆਂ ਨੂੰ ਦੇਖਣਾ ਹੁੰਦਾ, ਟਰੈਕ ਸੂਟ ਹੀ ਪਾਏ ਹੁੰਦੇ ਆ ਉੱਥੇ ਵੀ। ਕਿੱਦਾਂ ਭਾਜੀ, ਠੀਕ ਹੋ?
ਭਾਈ ਦੇਖਦੇ ਪਏ ਆ, ਵੀਡੀਓ ਬਣਦੀ ਪਈ ਆ। ਇੱਥੇ ਪਿੰਡਾਂ ਦੇ ਵਿੱਚ ਰਹਿ ਗਿਆ ਇਹ ਚੀਜ਼। ਪਿੰਡਾਂ ਦੇ ਵਿੱਚ ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਨਵੀਆਂ ਨਹੀਂ ਕਿ ਮਤਲਬ ਕਹਿਣ ਦਾ ਮਤਲਬ ਸਾਡੇ ਲਈ ਨਵੀਆਂ ਹੀ ਆ, ਉੱਦਾਂ ਤਾਂ ਬਹੁਤ ਪੁਰਾਣੀਆਂ ਵਾ। ਅਸੀਂ ਜਦੋਂ ਦੇਖਦੇ ਹਾਂ ਸਾਨੂੰ ਖੁਸ਼ੀ ਜਿਹੀ ਹੁੰਦੀ ਆ ਇੱਦਾਂ ਦੀਆਂ ਚੀਜ਼ਾਂ ਦੇਖ ਕੇ। ਇਹ ਨਹੀਂ ਆ ਵੀ ਇੱਥੇ ਪੁਰਾਣਾ ਹੀ ਸਾਰਾ ਕੁਛ, ਬਹੁਤ ਬਿਲਕੁਲ ਮਾਡਰਨ ਵੀ ਆ ਅਤੇ ਪੁਰਾਣਾ ਵੀ ਆ, ਮਿਕਸ ਜਿਹਾ ਹੀ ਕੰਮ ਆ। ਜਿੱਦਾਂ ਬਹੁਤ ਮਾਡਰਨ ਵੀ, ਚਾਹੇ ਘਰ ਵਗੈਰਾ ਕਿੰਨੇ ਮਾਡਰਨ ਬਣੇ ਹੋਏ ਆ ਅਤੇ ਸਾਰਾ ਕੁਛ ਹੀ ਆ ਇੱਥੇ। ਪੁਰਾਣਾ ਸਟਾਈਲ ਵੀ ਮਿਲ ਜਾਣਾ ਆਪਾਂ ਨੂੰ ਅਤੇ ਜਿਹੜਾ ਨਵਾਂ ਆ ਉਹ ਵੀ ਮਿਲ ਜਾਣਾ। ਨਵਾਂ ਤਾਂ ਮਾਡਰਨ ਤਾਂ ਹੁੰਦਾ ਹੀ ਪਿਆ ਆ, ਬਟ ਕੁਛ ਕੁਛ ਹਿੱਸਾ ਜਿਹੜਾ ਪੁਰਾਣੇ ਵਾਲਾ, ਜਿੱਦਾਂ ਆਪਾਂ ਸ਼ਹਿਰਾਂ 'ਚ ਪੁਰਾਣੇ ਵਾਲਾ ਤਾਂ ਬਿਲਕੁਲ ਹੀ ਵਿਲੁਪਤ ਹੋਣ ਦੀ ਕਗਾਰ 'ਤੇ ਆ ਗਿਆ ਇੱਕ ਤਰੀਕੇ ਦਾ। ਇੱਥੇ ਹਾਲੇ ਵੀ ਹੈਗਾ ਥੋੜ੍ਹਾ ਥੋੜ੍ਹਾ, ਕਾਫੀ ਚੀਜ਼ਾਂ ਹੈਗੀਆਂ। ਜਿੱਦਾਂ ਆਪਾਂ ਇੱਥੇ ਗੱਡਾ ਵੀ ਦੇਖ ਲਿਆ, ghaduka ਵੀ ਦੇਖ ਲਿਆ, ਆਪਣੇ ਬਜ਼ੁਰਗ ਦੇਖੇ ਚਾਦਰੇ ਦੇ ਵਿੱਚ। ਇਹ ਚੀਜ਼ਾਂ ਆਪਾਂ ਨੂੰ ਆਪਣੇ ਸ਼ਹਿਰ ਦੇ ਵਿੱਚ ਨਾ ਮਾਤਰ ਕਦੀ ਦੇਖੀਆਂ ਹੀ ਨਹੀਂ ਸ਼ਹਿਰ ਦੇ ਵਿੱਚ। ਇੱਦਾਂ ਪਿੰਡਾਂ ਦੇ ਵਿੱਚ ਆਓ ਫੇਰ ਹੀ ਦਿਖਦੀਆਂ ਚੀਜ਼ਾਂ। ਪਿੰਡਾਂ ਦੇ ਵਿੱਚ ਘੁੰਮਣ ਦਾ ਵੀ ਨਜ਼ਾਰਾ ਵੱਖਰਾ ਹੀ ਆ। ਕਾਫੀ ਦੇਰ ਦੇ ਤੁਰਦੇ ਪਏ ਹਾਂ ਆਪਾਂ, ਸਾਹ ਚੜ੍ਹ ਗਿਆ ਹੁਣ ਤੁਰ ਤੁਰ ਕੇ। 3:15 ਹੋ ਗਏ ਆ। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ ਮੇਰੇ ਖਿਆਲ ਨਾਲ। ਗੁਰਦੁਆਰਾ ਬੇਰ ਸਾਹਿਬ ਇਹੀ ਆ, ਬੈਕ ਸਾਈਡ ਆ ਮੇਰੇ ਖਿਆਲ ਨਾਲ ਗੁਰਦੁਆਰਾ ਸਾਹਿਬ ਦੀ। ਅਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ। ਚਲੋ ਅੱਗੇ ਜਾ ਕੇ ਵੀਡੀਓ ਬੰਦ ਕਰਦੇ ਹਾਂ। ਠੀਕ ਹੈ ਜੀ, ਬਾਏ ਬਾਏ।